ਆਪਣੇ ਘਰਾਂ ਦੇ ਵਿੱਚ ਜਿਹੜੇ ਕਿਸਾਨ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਕੋਈ ਆਪਣਾ ਆ ਕੇ ਦੁੱਧ ਪਾ ਲੈਣ। ਸੋ ਬਰਨਾਲੇ ਜ਼ਿਲ੍ਹੇ ਕਨੀਓਂ ਜਿਹੜਾ ਦੁੱਧ ਆ ਰਿਹਾ ਹੈ, ਸਾਰਿਆਂ ਦਾ ਜਿਹੜੇ ਸੇਵਾਦਾਰਾਂ ਨੇ ਇਹ ਦੁੱਧ ਲੈ ਕੇ ਆਂਦਾ ਹੈ ਤੇ ਜਿੰਨਾ ਘਰਾਂ ਦੇ ਵਿੱਚੋਂ ਇਹ ਦੁੱਧ ਆਪਣੇ ਬੱਚਿਆਂ ਦੇ, ਆਪਣੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਮੂੰਹ ਚੋਂ ਕੱਢ ਕੇ ਸਾਡੇ ਅੰਦੋਲਨ ਲਈ ਇਹ ਸੇਵਾ ਭੇਜੀ ਹੈ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਜਿਹੜੇ ਸੇਵਾਦਾਰ ਨੇ ਇਹ ਇਕੱਠਾ ਕਰਕੇ ਲੈ ਕੇ ਆਂਦਾ ਹੈ, ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸੋ ਜਿਹੜੇ ਸਾਡੇ ਬੱਚੇ ਅੰਦੋਲਨ ਦੇ ਵਿੱਚ ਕਿਸਾਨ ਵੀਰ, ਉਹਨਾਂ ਨੂੰ।